ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ, ਅਣਖ ਮਰੇ ਤੇ ਕੌਮ ਵੀ ਮਰ ਜਾਂਦੀ। ਉਸ ਕੌਮ ਨੂੰ ਸਦਾ ਇਤਿਹਾਸ ਪੂਜੇ, ਬਿਪਤਾ ਹੱਸ ਕੇ ਕੌਮ ਜੋ ਜਰ ਜਾਂਦੀ। ਓ ਅਸੀਂ ਪਲੇ ਤਲਵਾਰਾਂ ਦੀ ਛਾਂ ਥੱਲੇ, ਤੇਗਾਂ ਖਾਧੀਆਂ ਤੇ ਤੇਗਾਂ ਮਾਰੀਆਂ ਨੇ। ਮੁਫਤੋ ਮੁਫਤ ਤਾਂ ਮੰਗ ਕੇ ਨਹੀਂ ਲਈਆਂ, ਤੇ ਲਈਆਂ ਸਿਰਾਂ ਦੇ ਨਾਲ ਸਰਦਾਰੀਆਂ ਨੇ, ਲਈਆਂ ਸਿਰਾਂ ਦੇ ਨਾਲ ਸਰਦਾਰੀਆਂ ਨੇ।
ਵਾਹਿਗੁਰੂ। ਤੂੰ ਆਰੇ ਦੇ ਥੱਲੇ ਬਹਿ ਕੇ ਜਦ ਸੀ ਜਪਜੀ ਪੜ੍ਹਿਆ, ਤੇਰਾ ਸਿਰ ਕੱਢ ਲਾ ਨਾ ਸਕਿਆ, ਦੇਗ ਦਾ ਪਾਣੀ ਕੜ੍ਹਿਆ।
ਓ ਆਪਣੇ ਲਾਲ ਲੁਟਾ ਕੇ ਰੋਂਦੇ ਜੱਗ ਦੇ ਪੁੱਤ ਹਸਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਤੇਰੇ ਵਾਂਗਰ ਹੱਸ ਕੇ ਮਰਨਾ ਨਹੀਂ ਕਿਸੇ ਨੂੰ ਆਉਂਦਾ, ਧਰਤੀ ਤੋਂ ਅੰਬਰ ਤੱਕ ਤੇਰਾ ਕਿਤੇ ਨਹੀਂ ਬਦਲ ਥਿਉਂਦਾ।
ਓ ਲੋਕ ਹਿੱਤਾਂ ਦੀ ਖਾਤਰ ਦੁੱਲਾ, ਲੋਕ ਹਿੱਤਾਂ ਦੀ ਖਾਤਰ ਦੁੱਲਾ, ਸਿਰ ਤੇ ਕਸ਼ਟ ਉਠਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਤੇਰੇ ਬਾਬੇ ਬੰਦਾ ਸਿੰਘ ਨੇ ਕਰ ਇਨਸਾਫ ਦਿਖਾਇਆ, ਧਰਤੀ ਤਨ ਜਾਬਰ ਤੋਂ ਖੋਹ ਕੇ ਮਾੜਿਆਂ ਤਾਈਂ ਦਵਾਇਆ।
ਓ ਹੱਥਾਂ ਤੋਂ ਹੱਡੀਆਂ ਦਾ ਚੋਗਾ, ਹੱਥਾਂ ਤੋਂ ਹੱਡੀਆਂ ਦਾ ਚੋਗਾ ਕਿਹੜਾ ਹੋਰ ਚੁਗਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਸਭ ਜੱਗ ਵੇਖੇ ਹੋਏ ਤੇਰੇ ਤੇ ਤਗੜੇ ਘੱਲੂਘਾਰੇ, ਧਰਤੀ ਦਾ ਰੰਗ ਸੂਹਾ ਕੀਤਾ ਲਹੂ ਮਿੱਝ ਦੇ ਗਾਰੇ।
ਓ ਅਹਿਮਦ ਸ਼ਾਹ ਅਬਦਾਲੀ ਤੈਥੋਂ ਭੱਜ ਕੇ ਜਾਨ ਬਚਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਤੂੰ ਫਾਂਸੀ ਨੂੰ ਹਾਸੀ ਕੀਤੀ, ਪੀਂਘ ਬਣਾ ਕੇ ਝੂਟੀ, ਲੋਕਾਂ ਲਈ ਜੋ ਮੌਤ ਸਿੰਦੀ, ਤੇਰੀ ਜੀਵਨ ਬੂਟੀ।
ਓ ਤੇਰੇ ਦਰ ਤੇ ਮੌਤ ਤੇਰੇ ਦਰ ਤੇ ਮੌਤ ਨਿਮਾਣੀ ਮੰਗਤੀ ਬਣ ਕੇ ਆਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਦਿੱਲੀ ਤੋਂ ਲੈ ਖੈਬਰ ਤੀਕਰ ਝੁੱਲਿਆ ਝੰਡਾ ਤੇਰਾ, ਜਾਬਰ ਦੇ ਲਹੂ ਅੰਦਰ ਨਹਾਤਾ ਤਿੱਖਾ ਖੰਡਾ ਤੇਰਾ।
ਓ ਨਾਮ ਤੇਰਾ ਲੈ ਦੁਸ਼ਮਣ ਅੱਜ ਤੱਕ, ਨਾਮ ਤੇਰਾ ਲੈ ਦੁਸ਼ਮਣ ਅੱਜ ਤੱਕ ਬੱਚੇ ਚੁੱਪ ਕਰਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਸ਼ੇਰ ਦਾ ਕੰਮ ਨਹੀਂ ਡਰ ਕੇ ਬਹਿਣਾ, ਸ਼ੇਰ ਦਾ ਕੰਮ ਨਹੀਂ ਡਰ ਕੇ ਬਹਿਣਾ, ਸਿੰਘ ਸੋਈ ਜੋ ਗੱਜੇ, ਕੂਕਰ ਸ਼ੂਕਰ ਡਰ ਡਰ ਕੰਬੇ, ਜਿੰਦ ਲੁਕਾਉਣ ਲਈ ਭੱਜੇ।
ਓ ਚੜ੍ਹਤ ਤੇਰੀ ਦੇ ਸਾਕੇ ਬੈਂਕਾ, ਚੜ੍ਹਤ ਤੇਰੀ ਦੇ ਸਾਕੇ ਬੈਂਕਾ, ਤਾਂ ਹੀ ਲਿਖ ਲਿਖ ਗਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਸਨਮਾਨਯੋਗ ਸਾਧ ਸੰਗਤ, ਮਹਾਨ ਆਤਮਾ, ਪਵਿੱਤਰ ਹਸਤੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਵੀਰ ਸਿੰਘ ਸਾਹਿਬ, ਉਹਨਾਂ ਦਾ ਪਵਿੱਤਰ ਜਨਮ ਦਿਹਾੜਾ ਨਗਰ ਸਭਰਾ ਔਰ ਇਲਾਕੇ ਦੀ ਸੰਗਤ ਬੜੀ ਚੜ੍ਹਦੀ ਕਲਾ ਨਾਲ ਮਨਾ ਰਹੀ ਹੈ। ਮਹਾਂਪੁਰਖਾਂ ਦੀ ਕਰਨੀ ਬਹੁਤ ਵੱਡੀ ਹੈ ਤੇ ਮਹਾਨ ਹੈ। ਸਿਰ ਝੁਕਦਾ ਐਸੇ ਮਹਾਂਪੁਰਖਾਂ ਨੂੰ। ਇਹ ਉਹ ਦਰਬਾਰ ਹੈ, ਇਥੋਂ ਆਪਾਂ ਜੋ ਵੀ ਕੁਝ ਮੰਗਦੇ ਆ ਨਾ ਸਾਧ ਸੰਗਤ ਜੀ, ਝੋਲੀਆਂ ਭਰ ਜਾਂਦੀਆਂ ਨੇ, ਝੋਲੀਆਂ। ਉਹਨਾਂ ਦਾ ਜਨਮ ਦਿਨ ਨਗਰ ਸਭਰਾ ਦੀ ਸੰਗਤ ਸੰਪਰਦਾਇ ਦਲ ਬਾਬਾ ਬਿਧੀ ਚੰਦ ਜੀ ਵੱਲੋਂ ਸਮੁੱਚਾ ਨਗਰ ਤੇ ਇਲਾਕੇ ਦੀ ਸੰਗਤ ਆਪ ਜੀ ਮਨਾ ਰਹੇ ਹੋ। ਲੱਖ ਲੱਖ ਵਧਾਈਆਂ ਪੇਸ਼ ਕਰਦੇ ਹੋਏ ਇਹਨਾਂ ਖੁਸ਼ੀਆਂ ਵਿੱਚ ਫਤਿਹ ਸਾਂਝੀ ਕਰਦੇ ਹਾਂ। ਸਰਬੱਤ ਮਾਈ ਭਾਈ ਸਤਕਾਰ ਨਾਲ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।